ਸੋਜਾਨਪੁਰ ਦੇ ਪੁਲ ਨੰਬਰ 3 ਨੇੜੇ ਖੇਤਾਂ ਵਿੱਚ ਲੱਗੀ ਅੱਗ। ਸੂਬਾ ਸਰਕਾਰ ਵੱਲੋਂ ਲਗਾਤਾਰ ਲੋਕਾਂ ਨੂੰ ਅਗਾਹ ਕੀਤਾ ਜਾ ਰਿਹਾ ਹੈ ਕਿ ਉਹ ਪਰਾਲੀ ਨੂੰ ਅੱਗ ਨਾ ਲਗਾਉਣ ਅਤੇ ਨਾ ਹੀ ਨਾੜ ਨੂੰ ਅੱਗ ਲਗਾਉਣ, ਪਰ ਉੱਥੇ ਹੀ ਵੇਖਣ ਨੂੰ ਮਿਲਿਆ ਕਿ ਸੋਜਾਨਪੁਰ ਦੇ ਪੁਲ ਨੰਬਰ 3 ਨੇੜੇ ਖੇਤਾਂ ਵਿੱਚ ਕਿਸੇ ਨੇ ਅੱਗ ਲਗਾ ਦਿੱਤੀ ਅਤੇ ਅੱਗ ਹਵਾ ਚੱਲਣ ਦੇ ਨਾਲ ਤੇਜ਼ੀ ਨਾਲ ਫੈਲ ਗਈ, ਜਿਸ ਦੇ ਚਲਦਿਆਂ ਖੇਤ ਦੇ ਨਾਲ ਲੱਗੇ ਹੋਏ ਰੁੱਖਾਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਦੇ ਚਲਦਿਆਂ ਫਾਇਰ ਬ੍ਰਿਗੇਡ ਦੀ ਟੀਮ ਨੇ ਕੜੀ ਮਸ਼ੱਕਤ ਬਾਅਦ ਅੱਗ ਤੇ ਕਾਬੂ ਪਾਇਆ, ਜਦਕਿ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਬਾਰ-ਬਾਰ ਅਗਾਹ ਕੀਤਾ ਜਾ ਰਿਹਾ ਹੈ ਕਿ ਉਹ ਖੇਤਾਂ ਵਿੱਚ ਪਰਾਲੀ ਨੂੰ ਅੱਗ ਨਾ ਲਾਉਣ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਖੇਤਾਂ ਦੇ ਵਿੱਚ ਅੱਗ ਨਾ ਲਗਾਉਣ, ਜਿੱਥੇ ਅੱਗ ਲੱਗਣ ਦੇ ਨਾਲ ਹੋਰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਅਜਿਹੇ ਵਿਅਕਤੀਆਂ ਦੇ ਖਿਲਾਫ ਕੀ ਕਾਰਵਾਈ ਕਰਦਾ ਹੈ, ਤਾਂ ਜੋ ਅੱਗੇ ਤੋਂ ਅਜਿਹੀਆਂ ਘਟਨਾਵਾਂ ਨਾ ਵਾਪਰਨ।
ਅਨੁਜ ਸ਼ਰਮਾ।
ਕੀ ਗੱਲਬਾਤ ਹੋਈ ਕਿ ਅੱਗ ਲੱਗੀ ਹੈ?
ਇਹ ਕਿਸੇ ਦੀ ਪੈਲੀ ਹੈ ਜੀ ਇੱਥੇ, ਉਹ ਆਪਣੇ ਆਪ ਹੀ ਅੱਗ ਲਗਾ ਕੇ ਤੇ ਇੱਥੋਂ ਦੌੜ ਗਏ ਆ ਤੇ ਉਸ ਤੋਂ ਬਾਅਦ ਵਾਪਿਸ ਆਉਣ ਦੇ ਫੋਨ ਵੀ ਕਰ ਰਹੇ ਆ, ਪਰ ਉਹ ਆ ਨਹੀਂ ਰਹੇ ਇੱਥੇ। ਤੇ ਨਾਲ ਹੀ ਪਟੜੀ ਹੈ ਰੇਲਵੇ ਦੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਪਰ ਸਾਡੀ ਟੀਮ ਨੇ ਆ ਕੇ ਇੱਥੇ ਅੱਗ ਤੇ ਕਾਬੂ ਪਾ ਲਿਆ।
ਲੱਗਿਆ ਪਤਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਬਸ ਸਾਰੀ ਨਾੜ ਦੀ ਅੱਗ ਸੀ ਤੇ ਸਰਕਾਰ ਨੂੰ ਥੋੜਾ ਜਿਹਾ ਇਹਨਾਂ ਤੇ ਐਕਸ਼ਨ ਵੀ ਲੈਣਾ ਚਾਹੀਦਾ।
ਕੋਈ ਫੋਰੈਸਟ ਡਿਪਾਰਟਮੈਂਟ ਦੇ ਬੂਟੇ ਨੂੰ ਵੀ ਅੱਗ ਲੱਗੀ ਹੈ?
ਹਾਂਜੀ, ਪਿੱਛੇ ਫਾਰਮ ਹੈ ਮਧੂਮੱਖੀਆਂ ਦਾ, ਉਹਨੂੰ ਅਸੀਂ ਬਚਾ ਲਿਆ ਤੇ ਬਾਕੀ ਬਚਾਅ ਹੋਇਆ ਕਾਫੀ।
ਸਰਕਾਰ ਵੱਲੋਂ ਕਿਹਾ ਜਾਂਦਾ ਨਾੜ ਨੂੰ ਅੱਗ ਨਹੀਂ ਲਾਣੀ।
ਹਾਂਜੀ ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੁੰਦਾ ਜੀ, ਬਸ ਇਹਨਾਂ ਤੇ ਥੋੜਾ ਜਿਹਾ ਲਗਾਮ ਕੱਸਣ ਥੋੜਾ ਜਿਹਾ, ਜਿਹੜੇ ਅੱਗ ਲਗਾ ਕੇ ਦੌੜ ਜਾਂਦੇ ਆ ਤੋਂ ਤੇ ਕਿਉਂਕਿ ਇਹਨਾਂ ਨੂੰ ਚਾਹੀਦਾ ਚਾਰੋਂ ਪਾਸੇ ਪਹਿਲੇ ਟਰੈਕਟਰ ਫੇਰਨ, ਫਿਰ ਕਰ ਸਕਦੇ ਆ ਜੋ ਵੀ ਕਰਨਾ। ਇਹਨਾਂ ਨਾਲ ਹੁਣ ਪੇੜਾਂ ਨੂੰ ਵੀ ਕਾਫੀ ਨੁਕਸਾਨ ਹੋਇਆ ਹੈ ਸਾਰਾ, ਤੇ ਹਾਲੇ ਵੀ ਅੱਗ ਥੋੜੀ ਜਿਹੀ ਲੱਗੀ ਹੋਈ ਹੈ ਪਟੜੀ ਲਾਗੇ, ਅਸੀਂ ਚੱਲੇ ਹਾਂ।
ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਕਾਫੀ ਤਰ੍ਹਾਂ ਕਾਬੂ ਕਰ ਲਿਆ।